ਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਤਿੰਨ ਤਰ੍ਹਾਂ ਦੀ ਬਾਣੀ ਦਾ ਜ਼ਿਕਰ ਆਉਂਦਾ ਹੈ: ਕੱਚੀ ਬਾਣੀ, ਗੁਰਬਾਣੀ ਤੇ ਸੱਚੀ ਬਾਣੀ। ਅੱਜ ਆਪਾਂ ਇਸ ਵਿਸ਼ੇ ਤੇ ਵਿਚਾਰ ਕਰਾਂਗੇ, ਕਿਉਂਕਿ ਬਹੁਤ ਸਾਰੇ ਜੀਵ ਜਦੋਂ ਸਹਿ ਪਾਠ ਦੇ ਰੂਪ ਵਿੱਚ ਗੁਰਬਾਣੀ ਪੜ੍ਹਦੇ ਨੇ, ਉਹਦੇ ਵਿੱਚ ਉਹ ਸਵਾਲ ਕਰਦੇ ਵੀ ਇਹ ਕੱਚੀ ਬਾਣੀ ਕਿਹੜੀ ਹੈ, ਗੁਰਬਾਣੀ ਕਿਹੜੀ ਹੈ ਤੇ ਸੱਚੀ ਬਾਣੀ ਕਿਸ ਨੂੰ ਕਿਹਾ ਹੈ। ਕੱਚੀ ਬਾਣੀ ਉਹ ਹੈ ਜੋ ਆਪਾਂ ਤਰਲੋਕੀ ਦੇ ਬਚਨ ਬੋਲਦੇ ਹਾਂ, ਜਿਸ ਨੂੰ ਕਹਿੰਦੇ ਅਗਨ ਬਿੰਬ ਪੌਣੇ ਕੀ ਬਾਣੀ ਤਿੰਨ ਨਾਮ ਕੇ ਦਾਸਾ। ਜੋ ਵੀ ਅਸੀਂ ਭਾਸ਼ਾ ਪੌਣ ਪਾਣੀ ਬਸੰਤਰ ਵਿੱਚ ਬੋਲਦੇ ਹਾਂ, ਇਸ ਨੂੰ ਕੱਚੀ ਬਾਣੀ ਕਿਹਾ ਗਿਆ ਹੈ। ਯਾਨੀ ਇਹਦੇ ਵਿੱਚ ਹੀ ਆਪਾਂ ਇੱਕ ਦੂਜੇ ਦੀ ਨਿੰਦਿਆ ਕਰਦੇ ਹਾਂ, ਚੁਗਲੀ ਕਰਦੇ ਹਾਂ, ਦੁਬਿਧਾ ਦੇ ਬਚਨ ਬੋਲਦੇ ਹਾਂ, ਫਿੱਕੇ ਬਚਨ ਬੋਲਦੇ ਹਾਂ, ਇਹਦੇ ਵਿੱਚ ਹੀ ਅਸੀਂ ਝੂਠ ਬੋਲਦੇ ਹਾਂ, ਇੱਕ ਦੂਜੇ ਨੂੰ ਮੰਦਾ ਬੋਲਦੇ ਹਾਂ। ਇਹ ਸਾਰੀ ਕੱਚੀ ਬਾਣੀ ਜਿਹਦੇ ਵਿੱਚ ਸਤਿਗੁਰੂ ਦੀ ਉਸਤਤ ਨਹੀਂ। ਕਹਿੰਦੇ ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ। ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ, ਕਹਿੰਦੇ ਕੱਚੇ ਸੁਣਦੇ ਕੱਚੇ ਕੱਚੀ ਆਖ ਵਖਾਣੀ। ਹਰ ਹਰ ਨਿਤ ਕਰੀ ਰਸਨਾ ਕਹਿਆ ਕਛੂ ਨਾ ਜਾਣੀ। ਤੇ ਜੇ ਆਪਾਂ ਹਰੀ ਹਰੀ ਵੀ ਕਰੀ ਜਾ ਰਹੇ ਹਾਂ ਤੇ ਅਸੀਂ ਉਸ ਨੂੰ ਜਾਣ ਨਹੀਂ ਰਹੇ, ਇਹ ਵੀ ਆਪਾਂ ਕੱਚੀ ਬਾਣੀ 'ਚ ਕਰ ਰਹੇ ਹਾਂ। ਇਸ ਕਰਕੇ ਅੱਜ ਸਾਰਾ ਸੰਸਾਰ ਹੀ ਕੱਚੀ ਬਾਣੀ ਬੋਲ ਰਿਹਾ ਹੈ, ਗੁਰਬਾਣੀ ਨੂੰ ਭੁੱਲ ਗਿਆ। ਦੂਸਰੇ ਨੰਬਰ ਤੇ ਜੋ ਗੁਰਬਾਣੀ ਹੈ ਉਹ ਉਦੋਂ ਬਣਦੀ ਆ ਜਿਹੜੇ ਗੁਰਮੁਖ ਗੁਰੂ ਦੀ ਸ਼ਰਨ ਵਿੱਚ ਜਾ ਕੇ ਸ਼ਬਦ ਲਿਆ, ਮਿਹਨਤ ਕੀਤੀ, ਵਿਚਾਰ ਮਾਰੇ, ਮਨ ਸੁੰਨ ਵਿੱਚ ਗਿਆ, ਸੁੰਨ ਵਿੱਚੋਂ ਸ਼ਬਦ ਪ੍ਰਗਟ ਹੋਇਆ, ਨਾਦ ਪ੍ਰਗਟ ਹੋਇਆ, ਜਿਹੜੇ ਨਾਦ ਵਿੱਚ ਸਮਾਏ, ਜਿਨ੍ਹਾਂ ਨੂੰ ਕਹਿੰਦੇ ਗੁਰਮੁਖ ਨਾਦੰ, ਗੁਰਮੁਖ ਵੇਦੰ, ਗੁਰਮੁਖ ਰਹਿਆ ਸਮਾਈ। ਉਹਨਾਂ ਦੇ ਮੁਖ ਵਿੱਚੋਂ ਜਿਹੜੇ ਬਚਨ ਸੱਚ ਦੀ ਉਸਤਤ ਪ੍ਰਗਟ ਹੁੰਦੀ, ਉਸ ਨੂੰ ਕਹਿੰਦੇ ਨੇ ਭਗਤ ਮੁਖੇ ਤੇ ਬੋਲਦੇ ਸੇ ਬਚਨ ਹੋਵੰਦੇ, ਉਸ ਨੂੰ ਗੁਰਬਾਣੀ ਕਿਹਾ ਹੈ। ਤੇ ਮਹਾਰਾਜ ਗੁਰਬਾਣੀ ਵਿੱਚ ਦੱਸ ਰਹੇ ਨੇ, ਜੇ ਅਸੀਂ ਗੁਰਬਾਣੀ ਨੂੰ ਮੰਨ ਲੈਂਦੇ ਹਾਂ ਸੇਵਕ ਬਣ ਕੇ, ਤੇ ਅਸੀਂ ਪ੍ਰਤੱਖ ਪਾਰਬ੍ਰਹਮ ਦੇ ਸਨਮੁਖ ਹੋ ਜਾਂਦੇ, ਜਿਹਨੂੰ ਮਹਾਰਾਜ ਕਹਿੰਦੇ ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ।
ਹੁਣ ਸਾਨੂੰ ਹੁਕਮ ਹੈ ਕਿ ਗੁਰਬਾਣੀ ਨੂੰ ਤੁਸੀਂ ਗਾਓ, ਗਾ ਕੇ ਕੰਨਾਂ ਨਾਲ ਸੁਣੋ, ਤੁਸੀਂ ਸੁਖੀ ਹੋ ਜਾਓ। ਕਹਿੰਦੇ ਗੁਰਬਾਣੀ ਗਾਵੇ ਭਾਈ, ਉਹ ਸਫਲ ਸਦਾ ਸੁਖਦਾਈ। ਹੁਣ ਗੁਰਬਾਣੀ ਅਸੀਂ ਕਿਉਂ ਪੜ੍ਹਨੀ ਹੈ? ਕਿਉਂਕਿ ਅਸੀਂ ਸੱਚ ਨੂੰ ਮਿਲ ਸਕੀਏ। ਸ਼ਬਦਾਂ ਦੇ ਵਿੱਚ ਸਾਨੂੰ ਰਸਤਾ ਦੱਸਿਆ ਗਿਆ ਹੈ, ਸ਼ਬਦਾਂ ਵਿੱਚ ਪਰਮਾਤਮਾ ਦਾ ਸਰੂਪ ਦੱਸਿਆ ਗਿਆ ਵੀ ਕਿਵੇਂ ਦਾ ਪਰਮਾਤਮਾ, ਜਿਹਨੂੰ ਆਂਦੇ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਤੇ ਕਹਿੰਦੇ ਸ਼ਬਦਾਂ ਦੇ ਵਿੱਚ ਕੋਈ ਵਿਰਲਾ ਹੀ ਬੁੱਝੇਗਾ, ਬਾਕੀ ਪੜ੍ਹਨਗੇ ਸਾਰੇ। ਹੁਣ ਜਿਵੇਂ ਸਾਰਾ ਸੰਸਾਰ ਹੀ ਪੜ੍ਹ ਰਿਹਾ ਹੈ, ਮਗਰ ਜੀਵ ਪੜ੍ਹਨ ਦੇ ਨਾਲ ਮੁਕਤ ਨਹੀਂ ਹੋ ਰਹੇ। ਵੇਦ ਪੁਰਾਣ ਸਿਮਰਤ ਸਭ ਸਾਸਤ, ਇਨ ਪੜ੍ਹਿਆ ਮੁਕਤ ਨਾ ਹੋਈ। ਏਕ ਅੱਖਰ ਜੋ ਗੁਰਮੁਖ ਜਾਪੇ, ਤਿਸ ਕੀ ਨਿਰਮਲ ਸੋਈ। ਤੇ ਗੁਰੂ ਪਾਤਸ਼ਾਹ ਕਹਿੰਦੇ ਇਸ ਗੁਰਬਾਣੀ ਨੂੰ ਅਸੀਂ ਪੜ੍ਹ ਕੇ ਕਮਾਉਣਾ ਸੀ। ਇਹ ਸਾਨੂੰ ਗੁਰੂ ਨੇ ਲਾਲ ਦਿੱਤਾ ਹੈ, ਰਤਨ ਦਿੱਤਾ ਹੈ, ਭੰਡਾਰਾ ਦਿੱਤਾ ਹੈ। ਭਗਤ ਭੰਡਾਰ ਗੁਰਬਾਣੀ ਲਾਲ, ਗਾਵਤ ਸੁਨਤ ਕਮਾਵਤ ਨਿਹਾਲ। ਤੇ ਜੇ ਅਸੀਂ ਪੜ੍ਹੀ ਗਏ ਤੇ ਸਾਡੇ ਮਨ ਦੀ ਮੈਲ ਨਹੀਂ ਉਤਰਨੀ, ਜਿਹਨੂੰ ਗੁਰੂ ਪਾਤਸ਼ਾਹ ਕਹਿੰਦੇ ਪੜ੍ਹਿਆ ਮੈਲ ਨਾ ਉਤਰੇ, ਪੁੱਛੋ ਗਿਆਨੀਆਂ ਜਾਏ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਸਗੋਂ ਪੜ੍ਹਨ ਦੇ ਅਗੇਂਸਟ ਕਿੰਨੀਆਂ ਪੰਕਤੀਆਂ ਲਿਖੀਆਂ ਗਈਆਂ। ਜਿਵੇਂ ਸੰਸਾਰ ਦੇ ਜੀਵ ਪੜ੍ਹਦੇ ਨੇ, ਪੜ੍ਹਨਾ ਗੁਣਨਾ ਸੰਸਾਰ ਕੀ ਕਾਰ ਹੈ, ਅੰਤਰ ਲੋਭ ਤ੍ਰਿਸ਼ਨਾ ਮਾਇਆ। ਤੇ ਮਹਾਰਾਜ ਕਹਿੰਦੇ ਪੜ੍ਹ ਥੱਕ ਕੇ ਸ਼ਾਂਤ ਨਾ ਪਾਵਨਿਆ। ਕਿੰਨੇ ਲੋਕ ਪੜ੍ਹ ਪੜ੍ਹ ਕੇ ਥੱਕ ਗਏ ਨੇ ਮਗਰ ਸ਼ਾਂਤੀ ਨਹੀਂ ਆ ਰਹੀ। ਇਹ ਨਹੀਂ ਵੀ ਪੜ੍ਹਨੀ ਨਹੀਂ, ਪੜ੍ਹੋ। ਮਹਾਰਾਜ ਕਹਿੰਦੇ ਗਾਵੋ ਸੁਨੋ ਪੜ੍ਹੋ ਨਿਤ ਭਾਈ, ਗੁਰ ਪੂਰੇ ਤੂੰ ਰਾਖਿਆ। ਗੁਰਬਾਣੀ ਪੜ੍ਹਨ ਦਾ ਮਕਸਦ ਕੀ ਹੈ? ਸਾਡਾ ਜੀਵਨ ਬਦਲ ਜੇ। ਗੁਰਬਾਣੀ ਨੂੰ ਪੜ੍ਹ ਕੇ ਅਸੀਂ ਅਮਲੀ ਰੂਪ ਵਿੱਚ ਲਿਆਉਣਾ ਹੈ। ਤੇ ਜੇ ਸਾਡਾ ਅਮਲ ਹੋ ਜਾਏਗਾ, ਕਹਿੰਦੇ ਅਮਲ ਜੇ ਕੀਤੇ ਦੁਨੀ ਵਿੱਚ ਸੇ ਦਰਗਹਿ ਆਏ ਕੰਮ, ਦਰਗਾਹ ਵਿੱਚ ਕੰਮ ਆਉਣਗੇ। ਇਸ ਕਰਕੇ ਗੁਰਬਾਣੀ ਗੁਰੂ ਸਾਹਿਬਾਂ ਨੇ ਸਾਨੂੰ ਇਸ ਮਕਸਦ ਵਾਸਤੇ ਦਿੱਤੀ, ਜੋ ਪ੍ਰਭ ਕੋ ਮਿਲਬੋ ਚਾਹੇ ਖੋਜ ਸ਼ਬਦ ਮੇ ਲੇ। ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਭਗਤੀ ਦਾ ਮਾਰਗ, ਪ੍ਰੇਮ ਦਾ ਮਾਰਗ, ਕਿਵੇਂ ਤੁਸੀਂ ਸੱਚ ਤੋਂ ਵਿਛੜੇ, ਕਿਹੜੇ ਕਿਹੜੇ ਆਕਾਰਾਂ ਵਿੱਚ ਗਏ, ਤੇ ਹੁਣ ਮਹਾਰਾਜ ਨੇ ਫਿਰ ਕਿਰਪਾ ਕੀਤੀ, ਜਿਹਨੂੰ ਆਂਦੇ ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹ ਲਈ, ਨਾਨਕ ਕਹਿਤ ਮਿਲਨ ਕੀ ਬਰੀਆ ਸਿਮਰਤ ਕਹਾਂ ਨਹੀਂ, ਵੀ ਸਿਮਰਨ ਕਿਉਂ ਨਹੀਂ ਕਰ। ਇਹਦੇ ਵਿੱਚ ਸਾਨੂੰ ਪਰਮਾਤਮਾ ਦਾ ਭੇਦ ਦਿੱਤਾ ਗਿਆ ਹੈ। ਇਸ ਕਰਕੇ ਗੁਰਬਾਣੀ ਪੜ੍ਹ ਕੇ ਅਸੀਂ ਸ਼ਬਦ ਗੁਰੂ ਦੀ ਸ਼ਰਨ ਵਿੱਚ ਜਾਣਾ। ਤੇ ਸ਼ਬਦ ਗੁਰੂ ਨੂੰ ਕਿਹਾ ਹੈ ਸੱਚੀ ਬਾਣੀ। ਜਿਵੇਂ ਤੁਸੀਂ ਗੁਰਬਾਣੀ ਪੜ੍ਹੋਗੇ, ਗੁਰਬਾਣੀ ਦਾ ਕਿਹਾ ਮੰਨੋਗੇ, ਅਭਿਆਸ ਕਰੋਗੇ, ਤੁਹਾਡਾ ਮਨ ਸੁੰਨ ਵਿੱਚ ਜਾਏਗਾ, ਵਾਰ-ਵਾਰ ਆਪਣੇ ਘਰ ਜਾਏਗਾ, ਸਹਿਜ ਵਿੱਚ ਜਾਏਗਾ। ਉੱਥੋਂ ਫਿਰ ਇੱਕ ਧੁਨ ਪ੍ਰਗਟ ਹੁੰਦੀ ਹੈ।
ਉਸ ਧੁਨ ਨੂੰ ਕਹਿੰਦੇ ਤੇਰਾ ਮੁਖ ਸੁਹਾਵਾ ਜੀਉ ਸਹਿਜ ਧੁਨ ਬਾਣੀ। ਸਹਿਜ ਧੁਨ ਉਹ ਵੀ ਇੱਕ ਬਾਣੀ। ਉਸ ਨੂੰ ਅੰਮ੍ਰਿਤ ਬਾਣੀ ਵੀ ਕਹਿਤਾ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮ ਗਤ ਮੇਰੀ, ਜਲਨ ਬੁਝੀ ਸ਼ੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀ। ਉਸ ਨੂੰ ਧੁਰ ਕੀ ਬਾਣੀ ਵੀ ਕਿਹਾ ਹੈ। ਜਿਵੇਂ ਅੱਜ ਸਾਰਾ ਸੰਸਾਰ ਚਿੰਤਾ ਦੇ ਵਿੱਚ, ਹੁਣ ਅਸੀਂ ਚਿੰਤਾ ਤੋਂ ਕਦੋਂ ਪ੍ਰੋਪਰ ਰਹਿਤ ਹੁੰਦੇ ਹਾਂ, ਪੂਰਾ ਰਹਿਤ ਕਦੋਂ ਹੁੰਦੇ ਹਾਂ? ਕਹਿੰਦੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਦਇਆਲ ਪੁਰਖ ਮਿਹਰਬਾਨਾ ਹਰ ਨਾਨਕ ਸਾਚ ਵਖਾਨਾ। ਉਸ ਨੂੰ ਸੱਚੀ ਬਾਣੀ ਵੀ ਕਹਿ ਦਿੱਤਾ ਹੈ, ਜਿਸ ਨੂੰ ਮਹਾਰਾਜ ਕਹਿੰਦੇ ਆਵੋ ਸਿੱਖ ਸਤਿਗੁਰ ਕੇ ਪਿਆਰਿਓ ਗਾਵੋ ਸੱਚੀ ਬਾਣੀ। ਅਸੀਂ ਉਹ ਸੱਚੀ ਬਾਣੀ ਨੂੰ ਪ੍ਰਗਟ ਕਰਨ ਵਾਸਤੇ ਹੀ ਸਿਮਰਨ ਕਰਦੇ ਹਾਂ, ਗਾਉਂਦੇ ਹਾਂ ਵੀ ਉਹ ਸਾਡੇ ਅੰਦਰ ਪ੍ਰਗਟ ਹੋ ਜੇ। ਤੇ ਮਹਾਰਾਜ ਕਹਿੰਦੇ ਜਦੋਂ ਸੱਚੀ ਬਾਣੀ ਨਾਲ ਸਾਡਾ ਚਿੱਤ ਲੱਗ ਜਾਂਦਾ ਹੈ, ਸੱਚੀ ਬਾਣੀ ਸਿਉ ਚਿੱਤ ਲਾਏ ਆਵਣ ਜਾਣ ਰਹਾਈ ਹੈ, ਤੇ ਉਹ ਅਸੀਂ ਆਉਣ ਜਾਣ ਦੇ ਚੱਕਰ ਤੋਂ ਰਹਿਤ ਹੋ ਜਾਂਦੇ। ਉਹਨੂੰ ਕਿਹਾ ਵਾਹੋ ਵਾਹੋ ਪੂਰੇ ਗੁਰ ਕੀ ਬਾਣੀ, ਪੂਰੇ ਗੁਰ ਤੇ ਉਪਜੀ ਸੱਚ ਸਮਾਣੀ। ਉਸ ਨੂੰ ਗੁਰਬਾਣੀ ਦੇ ਵਿੱਚ ਧੁਰ ਕੀ ਬਾਣੀ, ਅੰਮ੍ਰਿਤ ਬਾਣੀ, ਸੱਚੀ ਬਾਣੀ, ਚਹੁ ਜੁਗ ਮੇ ਅੰਮ੍ਰਿਤ ਸਾਚੀ ਬਾਣੀ, ਪੂਰੇ ਭਾਗ ਹਰ ਨਾਮ ਵਖਾਣੀ। ਜਿਵੇਂ ਇਸ ਸੰਬੰਧ ਦੇ ਵਿੱਚ ਗੁਰਮੁਖ ਆਏ ਸੀ ਅਮਰੀਕਾ ਤੋਂ, ਉਹਨਾਂ ਨਾਲ ਅਸੀਂ ਵਿਚਾਰ ਕੀਤੀ ਵੀ ਗੁਰਮੁਖ ਪਿਆਰਿਓ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਸੱਚੀ ਬਾਣੀ ਦਾ ਜ਼ਿਕਰ, ਧੁਰ ਕੀ ਬਾਣੀ, ਫਿਰ ਅੰਮ੍ਰਿਤ ਬਾਣੀ, ਗੁਰ ਕੀ ਬਾਣੀ, ਇਹ ਸਾਰਾ ਦਾ ਭੇਦ ਦਿੱਤਾ ਗਿਆ ਹੈ। ਤੇ ਉਹ ਕਹਿੰਦੇ ਵੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਇਲਾਵਾ ਕੋਈ ਹੋਰ ਬਾਣੀ ਕਿਹੜੀ ਹੈ? ਤੇ ਉਹਨਾਂ ਨੂੰ ਫਿਰ ਬੇਨਤੀ ਕੀਤੀ, ਕਿਉਂਕਿ ਖੋਜ ਨਹੀਂ ਕੀਤੀ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤਾਂ ਕਲਯੁਗ ਵਿੱਚ ਪ੍ਰਗਟ ਹੋਈ, ਜਿਵੇਂ ਗੁਰੂ ਨਾਨਕ ਦੇਵ ਜੀ ਨੇ ਜਪਜੀ ਸਾਹਿਬ ਉਚਾਰਿਆ, ਫਿਰ ਪੰਜਵੇਂ ਪਾਤਸ਼ਾਹ ਨੇ ਪੋਥੀ ਸਾਨੂੰ ਲਿਖ ਕੇ ਦਿੱਤੀ, ਪੋਥੀ ਪਰਮੇਸ਼ਰ ਕਾ ਥਾਨ। ਦਸਵੇਂ ਗੁਰਾਂ ਨੇ ਹੋਰ ਕਿਰਪਾ ਕਰਤੀ, ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਸਾਨੂੰ ਲਾ ਦਿੱਤਾ। ਤੇ ਜਿਹੜੇ ਪਹਿਲੇ ਯੁੱਗ ਸੀ, ਜਿਵੇਂ ਸਤਯੁਗ, ਤ੍ਰੇਤਾ, ਦੁਆਪਰ ਤੇ ਫਿਰ ਕਲਯੁਗ, ਤੇ ਗੁਰੂ ਨਾਨਕ ਦੇਵ ਜੀ ਤਾਂ ਅੱਜ ਤੋਂ ਸਾਢੇ ਪੰਜ ਸੌ ਸਾਲ ਪਹਿਲਾਂ ਸੰਸਾਰ 'ਚ ਆਏ। ਉਦੋਂ ਪਹਿਲਾਂ ਕਿਹੜੀ ਬਾਣੀ? ਜਿਹੜੇ ਮਹਾਰਾਜ ਕਹਿੰਦੇ ਚਹੁ ਯੁਗ ਮੇ ਅੰਮ੍ਰਿਤ ਸਾਚੀ ਬਾਣੀ, ਪੂਰੇ ਭਾਗ ਹਰ ਨਾਮ ਵਖਾਣੀ। ਉਹ ਜਿਹੜੀ ਬਾਣੀ ਕਹਿੰਦੇ ਬਾਣੀ ਵੱਜੀ ਚਹੁ ਜੁਗੀ ਸੱਚੋ ਸੱਚ ਸੁਣਾਏ। ਅੱਜ ਦੇਖ ਲਓ ਗੁਰੂ ਪਿਤਾ ਜੀ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜ ਗਏ। ਸਾਡੇ ਗੁਰੂਆਂ ਨੇ, ਭਗਤਾਂ ਨੇ, ਸੰਤਾਂ ਨੇ ਹਰ ਇੱਕ ਸ਼ਬਦ 'ਚ ਉਹ ਬਾਣੀ ਦਾ ਜ਼ਿਕਰ ਕੀਤਾ ਜਿਹੜੀ ਸਾਡੇ ਅੰਦਰ ਚੱਲਦੀ। ਮਤਲਬ ਕਿ ਇਹ ਨਹੀਂ ਸਮਝਿਓ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਕੰਡੈਮ ਕਰ ਰਹੇ ਹਾਂ। ਜਿੰਨਾ ਚਿਰ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨਹੀਂ ਪੜ੍ਹਦੇ, ਇਹਦੀ ਖੋਜ ਨਹੀਂ ਕਰਦੇ, ਇਹਦੀ ਵਿਚਾਰ ਨਹੀਂ ਕਰਦੇ, ਓਨਾ ਚਿਰ ਤੁਸੀਂ ਉਸ ਬਾਣੀ ਤੱਕ ਨਹੀਂ ਪਹੁੰਚ ਸਕਦੇ ਜਿਹਨੂੰ ਸੱਚੀ ਬਾਣੀ ਕਿਹਾ ਹੈ, ਨਾਮ ਕਿਹਾ ਹੈ, ਹਰੀ ਦੀ ਕਥਾ ਕਿਹਾ ਹੈ। ਇਹ ਵੱਖਰੇ ਵੱਖਰੇ ਭਾਸ਼ਾ ਵਿੱਚ ਨਾਂ ਲਿਖੇ ਗਏ। ਇਸ ਕਰਕੇ ਮਹਾਰਾਜ ਕਹਿੰਦੇ ਆ ਗੁਰਬਾਣੀ ਤੇ ਹਰ ਨਾਮ ਪਾਇਆ। ਹੁਣ ਜੇ ਵੇਖਿਆ ਜਾਏ ਤੇ ਜੇ ਆਪਾਂ ਕਹੀਏ ਵੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਇਲਾਵਾ ਵੀ ਕੋਈ ਹੋਰ ਬਾਣੀ ਹੈਗੀ ਏ, ਤੇ ਮਹਾਰਾਜ ਕਹਿੰਦੇ ਗੁਰਬਾਣੀ ਤੇ ਹਰ ਨਾਮ ਪਾਇਆ।
ਵੀ ਗੁਰਬਾਣੀ ਪੜ੍ਹੀ, ਖੋਜ ਕੀਤੀ ਤੇ ਪ੍ਰੈਕਟੀਕਲ ਕੀਤਾ, ਕਹਿੰਦੇ ਉਹ ਨਾਮ ਦੀ ਪ੍ਰਾਪਤੀ ਹੋ ਗਈ, ਜਿਹੜਾ ਨਾਮ ਸਾਡੇ ਅੰਦਰ ਹੈ, ਜਿਸ ਨੂੰ ਪਾਤਸ਼ਾਹ ਕਹਿੰਦੇ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੇ ਇਸਕਾ ਵਿਸਰਾਮ, ਸੁਨ ਸਮਾਦ ਅਨਹਦ ਤੈ ਨਾਦ ਕਹਿ ਨਾ ਜਾਈ ਅਚਰਜ ਬਿਸਮਾਦ। ਯਾਨੀ ਕਿ ਇਹ ਭਗਤਾਂ ਨੇ, ਗੁਰੂ ਸਾਹਿਬਾਂ ਨੇ, ਸੰਤਾਂ ਨੇ ਅਲੱਗਾ ਅਲੱਗਾ ਭਾਸ਼ਾ ਵਿੱਚ ਸ਼ਬਦ ਲਿਖਿਆ। ਕਿਤੇ ਉਹਨੂੰ ਸਹਿ ਧੁਨ ਕਹਿਤਾ, ਕਿਤੇ ਅਨਹਦ ਬਾਣੀ ਕਹਿਤਾ, ਕਿਤੇ ਤੂਰ ਕਹਿ ਦਿੱਤਾ ਗਿਆ, ਕਿਤੇ ਪੰਜ ਸ਼ਬਦ ਕਹਿ ਦਿੱਤਾ ਗਿਆ, ਕਿਤੇ ਗੁਰਬਾਣੀ ਵਿੱਚ ਸੱਚੀ ਬਾਣੀ ਕਹਿਤਾ, ਅੰਮ੍ਰਿਤ ਬਾਣੀ ਕਹਿਤਾ, ਧੁਰ ਕੀ ਬਾਣੀ ਕਹਿਤਾ, ਹਰ ਕੀ ਕਥਾ ਕਹਿ ਦਿੱਤਾ, ਹਰ ਕੀ ਕਥਾ ਅਨਾਹਦ ਬਾਣੀ। ਤੇ ਕਿਤੇ ਮਹਾਰਾਜ ਗੁਰਬਾਣੀ ਵਿੱਚ ਦੱਸਦੇ ਨੇ ਸਭ ਤੇ ਉੱਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁਖ ਲਥਾ। ਹੁਣ ਜਿਹੜੀ ਆਪਾਂ ਕਥਾ ਕਰਦੇ ਤੇ ਕਈ ਵਾਰ ਆਪਾਂ ਪਿੱਛੇ ਹੀ ਲਿਖਦੇ ਨੇ ਸਭ ਤੋਂ ਉੱਤਮ ਹਰ ਕੀ ਕਥਾ। ਸੋ ਆਹ ਜਿਹੜੀ ਆਪਾਂ ਬੋਲਦੇ ਇਹਨੂੰ ਹਰ ਕੀ ਕਥਾ ਨਹੀਂ ਕਿਹਾ, ਇਹ ਗੁਰੂ ਸਾਹਿਬ ਕਹਿ ਰਹੇ ਨੇ ਇਹ ਅਕਥ ਕਥਾ ਹੈ। ਇਹ ਜਾਂ ਤਾਂ ਜੇ ਇਤਿਹਾਸ ਕਰ ਰਿਹਾ ਤੇ ਉਹਨੂੰ ਕਥਾ ਕਹਿੰਦੇ ਨੇ। ਕਥਾ ਵੀ ਹੁਣ ਤਿੰਨ ਪ੍ਰਕਾਰ ਦੀ ਹੈ, ਇੱਕ ਕਥਾ, ਦੂਸਰੇ ਨੰਬਰ ਤੇ ਅਕਥ ਕਥਾ ਤੇ ਤੀਸਰੇ ਨੰਬਰ ਤੇ ਹਰ ਕੀ ਕਥਾ, ਜਿਹੜਾ ਹਰੀ ਸਾਡੇ ਅੰਦਰ ਕਰ ਰਿਹਾ। ਜਿਵੇਂ ਸੰਸਾਰ ਵਿੱਚ ਰਾਗੀ ਰਾਗ ਵਿੱਦਿਆ ਵਿੱਚ ਕੀਰਤਨ ਕਰਦੇ ਆ, ਇੱਕ ਕੀਰਤਨ ਸਾਡੇ ਅੰਦਰ ਹੁੰਦਾ ਹੈ, ਉਹਨੂੰ ਕਹਿੰਦੇ ਅਖੰਡ ਕੀਰਤਨ ਤਿੰਨ ਭੋਜਨ ਚੂਰਾ, ਕਹੋ ਨਾਨਕ ਜੀ ਸਤਿਗੁਰ ਪੂਰਾ। ਇਸ ਕਰਕੇ ਆਪਾਂ ਸਾਰਿਆਂ ਨੇ ਵਿਚਾਰਾਂ ਦਾ ਟਕਰਾਅ ਕਰਨ ਦੀ ਬਜਾਏ, ਵਾਦ ਵਿਵਾਦ ਕਰਨ ਦੀ ਬਜਾਏ ਸਗੋਂ ਗੁਰਬਾਣੀ ਦੀ ਖੋਜ ਕਰੀਏ। ਜੇ ਕੋਈ ਗੁਰਮੁਖ ਉੱਚੀ ਗੱਲ ਕਰਦਾ ਏ ਤੇ ਉਹਦੇ ਨਾਲ ਵਾਦ ਵਿਵਾਦ ਕਰਨ ਤੋਂ ਜਿਹੜਾ ਬਦਤਰ ਏ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਖੁਦ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਖੋਜੀਏ। ਜਿਵੇਂ ਦਾਸ ਨੇ ਵੀ ਜਿੱਥੇ ਤੇਰਾਂ ਸਿੰਘ ਸ਼ਹੀਦ ਹੋਏ ਨੇ, ਸ਼੍ਰੀ ਅੰਮ੍ਰਿਤਸਰ ਸਾਹਿਬ ਬੀ ਬਲਾਕ ਗੁਰਦੁਆਰਾ ਸ਼ਹੀਦਗੰਜ ਸਾਹਿਬ, ਉੱਥੋਂ ਗੁਰਮੁਖਾਂ ਦੇ ਕੋਲ ਗੁਰਬਾਣੀ ਦੀ ਸੰਥਿਆ ਟਕਸਾਲ ਤੋਂ ਪ੍ਰਾਪਤ ਕੀਤੀ ਤੇ ਸਾਨੂੰ ਭਾਈ ਸਾਹਿਬ ਭਾਈ ਸੇਵਾ ਸਿੰਘ ਤਰਮਾਲਾ ਜੀ ਦਾ ਸੰਗ ਹੋਇਆ ਤੇ ਦਾਸ ਨੇ ਜਦੋਂ ਉਹਨਾਂ ਨੂੰ ਸੁਣਨਾ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਖੋਜ ਕਰਨੀ ਘਰ ਆ ਕੇ ਵੀ ਇਹ ਵਾਕਈ ਕਿਤੇ ਸਾਨੂੰ ਆਪਣੇ ਨਾਲ ਤਾਂ ਨਹੀਂ ਜੋੜ ਰਹੇ, ਇਹ ਗੁਰੂ ਸਾਹਿਬ ਦੇ ਨਾਲ ਜੋੜ ਰਹੇ ਨੇ, ਅਕਾਲ ਪੁਰਖ ਦੇ ਨਾਲ ਜੋੜ ਰਹੇ। ਜਦੋਂ ਹੂ ਬਹੂ ਮਿਲਾ ਕੇ ਦੇਖਿਆ ਭਾਈ ਸੇਵਾ ਸਿੰਘ ਤਰਮਾਲਾ ਜੀ ਨੂੰ, ਉਹ ਤਾਂ ਸਿਰਫ ਗੁਰੂ ਦੇ ਨਾਲ ਜੋੜਦੇ ਸੀ ਤੇ ਉਹਨਾਂ ਨੂੰ ਫਿਰ ਪ੍ਰਵਾਨਗੀ ਗੁਰੂ ਨੇ ਦਿੱਤੀ। ਗੁਰੂ ਨੇ ਡਿਊਟੀ ਲਾਈ ਵੀ ਸੰਗਤ ਨੂੰ ਪਹਿਲਾਂ ਤਾਂ ਕੱਚੀ ਬਾਣੀ ਦਾ ਭੇਦ ਦਿੱਤਾ ਜਾਏ, ਫਿਰ ਗੁਰਬਾਣੀ ਦਾ ਭੇਦ ਦਿੱਤਾ ਜਾਏ ਤੇ ਫਿਰ ਸੱਚੀ ਬਾਣੀ ਦਾ ਭੇਦ ਦਿੱਤਾ ਜਾਏ। ਤੇ ਅੱਜ ਜਿਨ੍ਹਾਂ ਗੁਰਮੁਖਾਂ ਨੇ ਮਹਾਂਪੁਰਖਾਂ ਦੀ ਸੰਗਤ ਕੀਤੀ, ਸਤਿਕਾਰਯੋਗ ਭਾਈ ਸੇਵਾ ਸਿੰਘ ਤਰਮਾਲਾ ਜੀ ਦੀ, ਉਹਨਾਂ ਦੇ ਅੰਦਰ ਵੇਲੋ ਬਾਣੀ ਪ੍ਰਗਟ ਹੈ, ਬੱਚਿਆਂ ਬੱਚਿਆਂ ਦੇ ਅੰਦਰ ਪ੍ਰਗਟ ਹੈ। ਜਿਵੇਂ ਕੈਂਪ ਲੱਗਦੇ ਨੇ, ਛੋਟੇ ਛੋਟੇ ਬੱਚੇ ਦੱਸਦੇ ਵੀ ਮੇਰੇ ਅੰਦਰ ਆਹ ਆਵਾਜ਼ ਪ੍ਰਗਟ ਹੋਈ, ਮੈਨੂੰ ਸਹਿ ਧੁਨ ਦੀ ਆਵਾਜ਼ ਸੁਣ ਰਹੀ ਹੈ, ਮੈਨੂੰ ਚਿੜੀਆਂ ਦੀ ਆਵਾਜ਼ ਸੁਣ ਰਹੀ ਹੈ, ਸ਼ਬਦ ਪ੍ਰਗਟ ਨੇ। ਤੇ ਕਿੰਨੀ ਕਿਰਪਾ ਦੇਖੋ, ਇੱਕ ਮਹਾਂਪੁਰਖ ਸੰਸਾਰ ਵਿੱਚ ਆਏ ਤੇ ਕਹਿੰਦੇ ਹਰ ਇਕਤ ਹੱਥ ਆਇਆ ਵਰਸਾਣੇ ਬਹੁ ਤੇਰੇ, ਤਿਸ ਲਗ ਮੁਕਤ ਭਏ ਕਨੇਰੇ। ਜੇ ਇੱਕ ਵੀ ਧਰਤੀ ਤੇ ਐਸਾ ਮਹਾਂਪੁਰਖ ਆ ਜਾਂਦਾ ਨਾ, ਉਹਦੀ ਸੰਗਤ ਕਰਕੇ ਪਤਾ ਨਹੀਂ ਕਿੰਨੇ ਸੰਤ, ਕਿੰਨੇ ਸਾਧੂ, ਕਿੰਨੇ ਭਗਤ ਬਣ ਜਾਂਦੇ। ਸੋ ਇਸ ਕਰਕੇ ਆਪਾਂ ਸਾਰਿਆਂ ਨੇ ਉਸ ਬਾਣੀ ਨੂੰ ਪ੍ਰਗਟ ਕਰਨ ਵਾਸਤੇ ਵੱਧ ਤੋਂ ਵੱਧ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਨੀ ਹੈ। ਸੁਬਾਹ ਪੜ੍ਹਨੀ, ਸ਼ਾਮ ਨੂੰ ਪੜ੍ਹਨੀ, ਰਾਤ ਨੂੰ ਪੜ੍ਹਨੀ, ਮਗਰ ਪੜ੍ਹ ਕੇ ਖੋਜਣਾ ਹੈ। ਤੇ ਜੋ ਗੁਰੂ ਕਹਿ ਰਿਹਾ ਹੈ ਵੀ ਲਗਾਤਾਰ ਚਲਤ ਬੈਸਤ ਸੋਵਤ ਜਾਗਤ ਸ਼ਬਦ ਦੀ ਕਮਾਈ ਕਰੋ, ਗੁਰੂ ਦੇ ਮੰਤਰ ਨੂੰ ਜਪੋ। ਤੇ ਉਹ ਮੰਤਰ ਨੂੰ ਜਪਣ ਦੀ ਵੀ ਗੁਰਮੁਖਾਂ ਨੇ ਵਿਧੀ ਦੱਸੀ। ਆਪਣੇ ਨੇਤਰਾਂ ਨੂੰ ਬੰਦ ਕਰਕੇ ਸਵਾਸ ਆਪਣਾ ਅੰਦਰ ਜਾਏ, ਬੜੇ ਪਿਆਰ ਨਾਲ ਉਚਾਰਨ ਕਰਨਾ ਹੈ। ਵਾਹ, ਗਗਨ ਨੂੰ ਆਵੇ ਗੁਰੂ, ਵਾਹ ਗੁਰੂ। ਇਸ ਆਵਾਜ਼ ਨੂੰ ਕੰਨਾਂ ਨਾਲ ਸੁਣਨਾ ਹੈ। ਇਹ ਪ੍ਰੋਪਰ ਮੈਥਡ ਹੈ, ਜੁਗਤੀ ਹੈ। ਜਿੰਨਾ ਚਿਰ ਜੁਗਤ ਨਹੀਂ, ਓਨਾ ਚਿਰ ਮੁਕਤ ਨਹੀਂ। ਜਿਹੜੇ ਗੁਰਮੁਖਾਂ ਦਾ ਮਨ ਨਹੀਂ ਟਿਕਦਾ, ਜਿਹੜੇ ਕਹਿੰਦੇ ਵੀ ਕਦੋਂ ਦਾ ਜਾਪ ਕਰ ਰਹੇ ਆ, ਕਿੰਨੇ ਸਾਲ ਹੋ ਗਏ ਅੰਮ੍ਰਿਤ ਛਕਿਆ, ਨਿਤਨੇਮ ਕਰ ਰਹੇ ਆ, ਕਿੰਨੀਆਂ ਬਾਣੀਆਂ ਪੜ੍ਹ ਰਹੇ, ਪਰ ਮਨ ਵਸ ਵਿੱਚ ਨਹੀਂ ਆ ਰਿਹਾ, ਉਹ ਇਸ ਤਰੀਕੇ ਨਾਲ ਸਵੇਰੇ ਉੱਠ ਕੇ ਪਹਿਲਾਂ ਸਿਮਰਨ ਕਰਿਆ ਕਰੋ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲ ਕੇ ਉਠ ਹਰ ਨਾਮ ਧਿਆਵੇ। ਤੇ ਆਸ ਕਰਦੇ ਹਾਂ ਔਰ ਅਰਦਾਸ ਵੀ ਕਰਦੇ ਹਾਂ, ਜਦੋਂ ਤੁਸੀਂ ਸਿਮਰਨ ਕਰੋਗੇ ਗੁਰੂ ਸਾਹਿਬ ਕਿਰਪਾ ਕਰਨਗੇ, ਤੁਹਾਡੇ ਅੰਦਰ ਵੀ ਉਹ ਧੁਨਾ, ਉਹ ਬਾਣੀ ਚੱਲੇਗੀ। ਤੇ ਕਿਵੇਂ ਸਿਮਰਨ ਕਰਨਾ ਹੈ, ਆਓ ਸਾਰੇ ਰਲ ਕੇ ਆਪਾਂ ਨਾਲ ਕਰੀਏ। ਜਿੰਨੇ ਵੀ ਸੁਣ ਰਹੇ ਇਸ ਵੀਡੀਓ ਨੂੰ, ਸਾਰਿਆਂ ਨੇ ਨਾਲ ਬੈਠ ਕੇ ਪੰਜ ਮਿੰਟ ਸਿਮਰਨ ਕਰਨਾ ਹੈ, ਤਾਂ ਕਿ ਤੁਹਾਨੂੰ ਪ੍ਰੋਪਰ ਪਤਾ ਚੱਲ ਜਾਵੇ ਵੀ ਸਿਮਰਨ ਕਰਨ ਦੀ ਵਿਧੀ ਕੀ ਹੈ, ਜੁਗਤ ਕੀ ਹੈ, ਮੈਥਡ ਕੀ ਹੈ। ਤੇ ਆਪਣੇ ਨੇਤਰਾਂ ਨੂੰ ਬੰਦ ਕਰ ਲੈਣਾ ਪੋਲਾ ਜਿਹਾ, ਆਪਣੀ ਆਵਾਜ਼ ਨੂੰ ਕੰਨਾਂ ਨਾਲ ਸੁਣਨਾ। ਕਰੋ ਜੀ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ।
ਗੁਰੂ ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਿਮਰਨ ਆਪਾਂ ਇਹ ਯਾਦ ਰੱਖਣਾ, ਤਿੰਨ ਸਟੇਜਾਂ 'ਚ ਕਰਨਾ ਹੈ। ਬੈਖਰੀ ਬਾਣੀ ਉੱਚੀ ਬੋਲ ਕੇ, ਤਾਂ ਕਿ ਜਿਹੜੇ ਸਾਡੇ ਤ੍ਰੈ ਗੁਣਾਂ ਦੇ ਵਿਚਾਰ ਬਣੇ ਆ, ਕੱਚੀ ਬਾਣੀ ਬੋਲ ਬੋਲ ਕੇ ਅਸੀਂ ਮਾਲਕ ਤੋਂ ਦੂਰ ਹੋ ਗਏ, ਟੂਟ ਪ੍ਰੀਤ ਗਈ ਗੁਰ ਬੋਲ, ਉਹ ਕੱਚੀ ਬਾਣੀ ਸਾਡੀ ਖਤਮ ਹੋ ਜਾਏ। ਤੇ ਫਿਰ ਹੌਲੀ ਹੌਲੀ ਜਿਵੇਂ ਜਿਵੇਂ ਖੁਮਾਰੀ ਚੜ੍ਹਦੀ ਜਾਏਗੀ, ਦੂਸਰੀ ਜਿਹੜਾ ਮੱਧਮਾ ਬਾਣੀ, ਤੇ ਤੀਸਰੇ ਨੰਬਰ ਤੇ ਫਿਰ ਬਸੰਤੀ ਬਾਣੀ, ਤੇ ਫਿਰ ਆਪਣੇ ਅੰਦਰ ਜਿਹੜੀ ਆਪਾਂ ਬਾਣੀ ਦੀ ਗੱਲ ਕਰ ਰਹੇ, ਸੱਚੀ ਬਾਣੀ, ਪਰਾ ਬਾਣੀ, ਉਹ ਪ੍ਰਗਟ ਹੁੰਦੀ ਆ। ਇਸ ਕਰਕੇ ਹੁਣ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਖੋਜ ਕਰਕੇ, ਆਪ ਖੋਜ ਕਰਕੇ ਦੱਸਣਾ ਹੈ ਕਿ ਵਾਕਈ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਕੱਚੀ ਬਾਣੀ ਕਿਹੜੀ ਲਿਖੀ ਹੈ, ਗੁਰਬਾਣੀ ਕਿਹੜੀ ਹੈ, ਉਹਦਾ ਭੇਤ ਕੀ ਦਿੱਤਾ ਹੈ ਤੇ ਸੱਚੀ ਬਾਣੀ ਦਾ ਭੇਤ ਕੀ ਦਿੱਤਾ ਹੈ। ਫਿਰ ਤੁਸੀਂ ਜ਼ਰੂਰ ਸਾਨੂੰ ਫੋਨ ਕਰ ਸਕਦੇ ਹੋ ਤੇ ਇਹ ਨੰਬਰ ਹੈ ਸਾਡਾ ਬਿਆਸੀ ਚੌਂਹਠ ਇਕੱਤੀ ਇਕੱਤੀ ਤੀਹ, ਤੇ ਮੇਰੇ ਨਾਲ ਦੇ ਸਾਥੀ ਭਾਈ ਹਰਮੀਤ ਸਿੰਘ ਜੀ, ਉਹਨਾਂ ਨੰਬਰ ਸਤਾਨਵੇਂ ਇੱਕ ਸਤਾਨਵੇਂ ਸਤਾਨਵੇਂ ਸੱਤ ਸਤਾਨਵੇਂ ਸਤਾਨਵੇਂ ਇੱਕ ਸਤੱਤਰ।
ਸਤਾਨਵੇਂ ਸੱਤ ਸਤਾਨਵੇਂ
ਇੰਨੇ ਵਿਚਾਰ ਕਰਦੇ ਆ, ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ, ਸੰਗਤ ਗੁਰੂ ਬਖਸ਼ਣ ਯੋਗ ਨੇ, ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।